ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਲਾਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਝਾਮਕਾ ਪ੍ਰਤਾਪ ਸ਼ਾਹ ਕੋਲ ਆਏ ਆ। ਚਾਰ ਸੱਜਣੋ ਮੱਝਾਂ ਝੋਟੀਆਂ ਦਿਖਾਉਣ ਲੱਗੇ ਆ। ਸੱਜਣਾ ਸੂਈਆਂ ਵੀ ਵਿਹਾਈਆਂ ਵਿੱਚ, ਬਿਨਾਂ ਬੱਚੇ ਤੋਂ ਵੀ ਇੱਕ ਹੈਗੀ ਮੈਂ।
ਉਹਨਾਂ ਵਿਚਾਰਿਆਂ ਨੂੰ
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬੱਚੇ ਬਿਲਕੁਲ ਤੁਸੀਂ ਦੇਖ ਸਕਦੇ ਜੇ, ਠੰਡ ਦਾ ਕਾਰਨ ਜਿਹੜੇ ਇੱਕ ਸਾਈਡ ਤੇ ਬੱਧੇ ਹੋਏ ਆ ਨਿੱਘੇ ਥਾਂ, ਠੀਕ ਆ।
ਆ ਫੜਾ ਦਿਓ ਬਾਹਰ।
ਚਾਰ ਹੀ ਬੱਚੇ ਆ, ਚਾਰੇ ਸੱਜਣੋਂ ਬੱਚਿਆਂ ਵਾਲੀਆਂ ਤੇ ਬਿਲਕੁਲ ਕੂਲਾ ਬੱਚਾ ਤੁਸੀਂ ਵੇਖ ਰਹੇ ਜੇ। ਬਾਕੀ ਕਰਦੇ ਆ ਪ੍ਰਤਾਪ ਸ਼ਾਹ ਨਾਲ ਗੱਲਬਾਤ, ਜੁੜੇ ਰਹੋ ਐਂਡ ਤੱਕ। ਸ਼ਾਹ ਜੀ ਸਤਿ ਸ਼੍ਰੀ ਅਕਾਲ, ਹੋਰ ਕਾਇਮ ਸਿੱਧਾ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚਾ ਸ਼ੁਕਰ ਹੈ ਪ੍ਰਮਾਤਮਾ ਦਾ।
ਹੋਰ sandhu badarpuria channel ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਰਿਕਵੈਸਟ ਬੇਨਤੀ ਇਹੋ ਹੀ ਹੁੰਦੀ ਹਰ ਵਾਰੀ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਜੀ।
ਦੂਜੀ ਬੇਨਤੀ ਇਹੋ ਆ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਸਾਰੀ ਵੇਖਿਓ, ਡੰਗਰ ਪਸੰਦ ਕਰਕੇ ਫਿਰ ਸਾਈ ਬਿਆਨਾ ਪਾਓ।
ਧੰਨਵਾਦ ਜੀ। ਜੀ ਹਾਂ
ਸਾਈ ਬਿਆਨਾ ਵੀ ਨਾ ਪਾਓ, ਭਾਵੇਂ ਜਿਹੜਾ ਭਾਵੇਂ ਭਰੋਸੇ ਵਾਲੇ ਆ ਸਕਦਾ, ਆ ਕੇ ਘਰੇ ਵੇਖ ਕੇ ਆਪਦੀ ਤਸੱਲੀ ਕਰਕੇ ਖੜੋ।
ਹਾਂ, ਕਾਹਲੀ ਨਾ ਕਰੋ। ਹਾਂ, ਬਾਅਦ ਚ ਕੋਈ ਲਾਮੇ ਵਾਲਾ ਕੰਮ ਨਾ ਰਹਿ ਜੇ, ਹਨਾ।
ਹਾਂਜੀ ਹਾਂਜੀ, ਮੈਂ ਨਾ ਜੀ ਕੋਈ ਗੱਲ ਹੀ ਨਹੀਂ ਆ, ਸਾਹ ਵਾਲੀਆਂ ਚੀਜ਼ਾਂ ਜਿਹਨੇ ਪੈਸੇ ਲਾਉਣੇ ਉਹਦਾ ਫਰਜ਼ ਬਣਦਾ।
ਹਾਂ, ਤਸੱਲੀ ਕਰੋ, ਕਰਨਾ ਫਰਜ਼।
ਮੈਂ ਨਾ ਉੱਦਾਂ ਲਓ ਹੀ ਨਾ, ਘਰੇ ਆ ਕੇ ਲਓ ਭਾਜੀ।
ਹੂੰ, ਘਰੇ ਨਾਲ ਦੀ ਰੀਸ ਨਹੀਂ ਆ।
ਹਾਂਜੀ ਹਾਂਜੀ, ਨਹੀਂ ਜੀ ਨਹੀਂ ਨਹੀਂ।
ਤੇ ਲਵੇਰੀ ਚੋ ਕੇ ਕਹਿ ਦਿੰਦੇ ਆ, ਜਿਵੇਂ ਦੋ ਟਾਈਮ ਆਪਣੀ ਤਸੱਲੀ ਕਰਨਾ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ, ਨਾਲੇ ਜਦੋਂ ਡੰਗਰ ਚੋ ਕੇ ਵੇਖ ਲਿਆ ਜੀ ਆਪਦਾ, ਇੱਥੇ ਅੱਖੀਆਂ ਆ ਕੇ ਵੇਖ ਲਿਆ, ਉਹਦਾ ਬੜਾ ਵਾਧਾ।
ਤੇ ਐਡਰੈਸ ਨੋਟ ਕਰਾ ਦੇ ਮੇਰਾ ਭਰਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ
ਹਾਂ ਜੀ। ਹੂੰ, ਮੋਬਾਈਲ ਨੰਬਰ ਜੀ?
ਤੇ ਮੋਬਾਈਲ ਨੰਬਰ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ। ਚਾਰਾਂ ਦੇ ਬੱਚੇ ਅੱਜ ਸੱਚ?
ਹਾਂਜੀ, ਬੱਚਿਆਂ ਵਾਲੀਆਂ ਜਮਾਂ ਲੱਗਦੇ ਭਾਜੀ ਹੈਗੇ ਛੇ ਸੱਤ ਹੀ, ਬੱਚਿਆਂ ਤੋਂ ਬਿਨਾਂ ਇਹਦੇ ਤੁਹਾਡੇ ਆਉਣ ਤੋਂ ਪਹਿਲਾਂ ਤਿੰਨ ਚਾਰ ਡੰਗਰ ਜਿਹੜੇ ਚਲੇ ਗਏ।
ਹਾਂ ਚਲੋ, ਬਿਲਕੁਲ ਜੀ, ਵੇਖ ਕੇ ਸੇਲ ਹੋ ਗਏ ਹਨਾ।
ਹਾਂਜੀ ਹਾਂਜੀ, ਤੇ ਮਾਲ ਚਲੋ ਆਪਣੇ ਤੋਂ ਭਾਅ ਛੋਟਾ ਹੀ ਆਪਾਂ ਲਈਦਾ, ਭਾਅ ਹੀ ਲਈਦਾ ਤੇ ਭਾਅ ਹੀ ਦੇਣਾ।
ਬਿਲਕੁਲ ਜੀ।
ਬੇਸ਼ੱਕ ਭਾਵੇਂ ਜਿਹਨੇ ਆਪਣੇ ਤੋਂ ਮੈਂ ਲੈਣੀ ਦੋ ਜਣ ਬਾਜ਼ਾਰ ਫੜ ਕੇ ਤਾਂ ਫਿਰ ਆਪਣੇ ਤੋਂ ਬਾਜ਼ਾਰ ਨਾਲੋਂ ਦਸ ਹਜ਼ਾਰ ਮੈਂ ਸਸਤੀ ਦੇਵਾਂ।
ਹਾਂ, ਜਿਵੇਂ ਕਹਿੰਦੇ ਮੇਲਾ ਘੁੰਮ ਕੇ ਆਣ ਕੇ ਫੇਰ ਆ ਕੇ ਸਾਡੇ ਤੋਂ ਖਰੀਦਦਾਰੀ ਕਰਿਓ।
ਹਾਂਜੀ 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 ਹਾਂਜੀ
ਜਦੋਂ ਬਾਹਰ ਦਾ ਮੌਸਮ ਦਾ ਪਤਾ ਲੱਗਾ ਠੰਡ ਹੈ ਤੇ ਗਰਮੀ ਆ, ਆਪੇ ਉਹਨੇ ਦੱਸਣਾ ਕਿ ਠੰਡ ਲੱਗਦੀ ਤੇ ਗਰਮੀ ਹੁੰਦੀ ਆ।
ਹਾਂਜੀ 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 ਹਾਂਜੀ,
ਤੇ ਇਦਾਂ ਦਾ ਮੌਸਮ ਇੱਥੇ ਆ ਪ੍ਰਤਾਪ ਸ਼ਾਹ ਕੋਲ, ਬਿਲਕੁਲ ਨਾਰਮਲ।
ਨਹੀਂ ਜੀ ਕੋਈ ਗੱਲ ਕੋਈ ਗੱਲ ਨਹੀਂ, ਨਾਰਮਲ ਨਾਰਮਲ।
ਹਾਂ ਲਓ ਜੀ, ਕਰੀਏ ਸ਼ੁਰੂਆਤ ਝੋਟੀ ਤੋਂ। ਇਹ ਕਿੰਨਵਾਂ ਸੂਆ ਆ ਗਈ? ਲਓ ਦੂਜਾ ਲਾ ਲੈ ਹਨਾ, ਤੇ ਕੱਟਾ ਆ ਗਿਆ।
ਸੂਆ ਤੇ ਉਹਨਾਂ ਪਹਿਲਾਂ ਆਖਿਆ ਦੂਜਾ ਲਾ ਲੇ ਕੋਈ, ਮਗਰ ਕਟਾ ਜੇ, ਸੂਈ ਨੂੰ ਕੋਏ ਜੇ ਕੋ ਪੰਦਰਾਂ ਕੁ ਦਿਨ, ਤੇ ਦੁੱਧ ਜਿਹੜਾ ਚਵਾਵਾਂ ਭਾਵੇਂ ਨੌ ਦਸ ਲੀਟਰ ਹੋਏ, ਅੱਠ ਕਹਿ ਕੇ ਦੇਣੀ ਆ।
ਓਕੇ ਜੀ।
ਤੇ ਇੱਕ ਗੱਲ ਹੋ ਰਿਹਾ ਵੀ ਕਬਹਿਣੀ ਵਾਲਾ ਜਿਹੜਾ ਅਗਲਾ ਥਾਣੇ ਨਾ ਉਹ ਲੜਿਆ ਜਮਾਂਦਰੂ ਨਹੀਂ ਚੱਲਿਆ।
ਹਾਂ ਅੱਛਾ, ਪਰਲੀ ਸਾਈਡ ਵਾਲਾ।
ਹਾਂਜੀ ਹਾਂਜੀ, ਵੇਖਣ ਚ ਨਹੀਂ ਜੇ ਜੱਜ ਹੁੰਦਾ, ਪਰ ਆਪਾਂ ਦੱਸ ਕੇ ਦੇਣੀ ਜਿਹੜੀ ਗੱਲ ਹੈਗੀ।
ਹੂੰ ਬਿਲਕੁਲ ਜੀ।
ਹਾਂਜੀ ਹਾਂਜੀ, ਬਾਕੀ ਚੱਡੇ ਚੁੱਡੇ ਦੀ ਬੜੀ ਕੋਰੀ ਆ, ਸਫਾਈਆਂ ਸਫਾਈਆਂ ਬੜੀਆਂ ਝੋਟੀ ਦੀਆਂ।
ਲਓ ਜੀ। ਹਾਂ ਬਿਲਕੁਲ। ਹਾਂ ਲਓ ਜੀ,
ਹਾਂਜੀ,
ਲੋ ਸੱਜਣੋ, ਕੱਟ ਵਾਲਾ ਲੇਵਾ ਜੀ ਤੇ ਬੱਚਿਆਂ ਨੂੰ ਖੇਦੀ ਹੈ।
ਆ ਹਾਂਜੀ, ਉਹ ਥੋੜਾ ਜਿਹਾ ਡੰਗਰ ਨਾ ਤੇ ਤੁਹਾਨੂੰ ਪਤਾ ਕਿਆ ਘਰ ਚ ਲਾਗੇ ਬੰਦਾ ਹੁੰਦਾ ਡੰਗਰ, ਇੱਥੇ ਫਿਰ ਸਾਰਾ ਕੁਝ ਨਾਲੇ ਸਾਰਾ ਕੁਝ ਬਦਲ ਜਾਂਦਾ, ਬੰਦਾ ਬਦਲ ਜਾਂਦਾ, ਥਾਂ ਬਦਲ ਜਾਂਦੀ ਹੈ, ਪੱਠਾ ਬਦਲ ਜਾਂਦਾ ਹੈ ਕਿ ਨਹੀਂ ਗੱਲ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। <laughs> ਵਾਹ, ਲਓ ਜੀ, ਕੀ ਬਾਤ, ਲੈ ਸ਼ਾਹ ਜੀ।
ਹਾਂਜੀ ਹਾਂਜੀ। ਕੱਟੇ ਵਾਲੀ ਤਾਜੀ ਸੂਈ ਮਹੀਂ, ਬਿਲਕੁਲ ਜਾਇਜ਼ ਰੇਟ ਹੋਊਗਾ।
ਹਾਂ, ਲਓ ਜੀ,
ਇਹ ਬਸ ਇਹੋ ਜਿਹੜੀ ਬਾਜੇ ਨੂੰ ਹੈਗੀ ਆ, ਥਣ ਦੀ ਹੈਗੀ ਆ, ਉਹ ਆਪਾਂ ਦੱਸ ਕੇ ਦੇਣੀ ਆ, ਵਿਖਾ ਕੇ ਦੇਣੀ ਘਰ ਆਏ ਭੈਣ ਭਰਾ।
ਲਓ ਸੱਜਣੋ, ਜਮਾਂਦਰੂ ਇੱਕ ਥਾਂ ਦੀ ਤਿਲ ਆ, ਕੋਈ ਉਹ ਨਹੀਂ ਸੂਆ ਕੋਈ ਦੂਜਾ ਮੰਨ ਕੇ ਸੌਦਾ ਕਰੇ ਭੈਣ ਭਰਾ।
ਮੈਂ ਨਾ ਜੀ ਦੁੱਧ ਭਾਵੇਂ ਨੌ ਦਾ ਹੋਵੇ, ਅੱਠ ਲੀਟਰ ਲਾ ਕੇ ਕੋਲੇ ਲੈ ਪੱਕਾ ਗਰੰਟੀ ਵਾਲਾ ਇਹਦਾ।
ਅੱਠ। ਤੇ ਰੇਟ ਦੀ ਗੱਲ ਕਰੀਏ ਸ਼ਾਹ ਜੀ, ਫਿਰ ਕਿੰਨੇ ਦੀ ਕਰ ਦਈਏ?
ਰੇਟ ਭਾਜੀ ਬਿਲਕੁਲ ਜਾਇਜ਼ ਆ,
ਠੀਕ ਹੈ ਜੀ,
ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਜੂ।
ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਬਾਹਰ ਦੇ ਪਹੁੰਚ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਬਾਹਠ ਹਜ਼ਾਰ ਤੇ ਪਹੁੰਚ, ਗੱਡੀ ਕੋ ਆਜ ਲਿਆਊਗਾ ਤੇ ਉਨਾਹਠ ਹਜ਼ਾਰ ਦੀ ਮਹੀਂ ਦੇਣੀ ਆ
ਠੀਕ ਆ। ਤੇ ਕਿੰਨੇ ਕਿਲੋਮੀਟਰ ਦੀ ਪਹੁੰਚ?
ਭਾਜੀ। ਬਾਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਗੱਡੀ ਕੋ ਆਜ ਲਿਆਊਗਾ ਤੇ ਤਿੰਨ ਹਜ਼ਾਰ ਕਿਰਾਇਆ ਛੱਡ ਦਾਂਗੇ ਸੌ ਕਿਲੋਮੀਟਰ ਦਾ, ਹਜ਼ਾਰ ਘੱਟ ਸੱਠ ਦੀ, ਉਨਾਹਠ ਹਜ਼ਾਰ ਦੀ ਦੇਣੀ ਜੀ ਪੂਰੀ।
ਸੌ ਕਿਲੋਮੀਟਰ। ਓਕੇ ਭਾਈ।
ਹਾਂਜੀ,
ਤੇ ਆ ਦੂਜੇ ਨੰਬਰ ਤੇ ਆ ਕੇ ਬੋਲੀ ਹੈ, ਇਹਦੇ ਕੋਲ ਕਿੰਨਾ ਕੁ ਦੁੱਧ ਹੋਊਗਾ?
ਇਹ ਭਾਜੀ ਇਹ ਵੀ ਭਾਜੀ ਤਾਜੀ ਸੂਈ ਜੇ ਤਿੰਨਾਂ ਚੌਂ ਦਿਨਾਂ ਦੀ, ਕੋਈ ਬੌਲਾ ਲਾਲੇ ਦੁੱਧ ਲਾਲੇ, ਅੱਠ ਕੁ ਲੀਟਰ ਸੱਤ ਦਾ ਵਾਰਾ ਜੇ ਥੱਲੇ।
ਚਾਰ ਕੁ ਦਿਨ ਹੋ ਗਏ ਹਨਾ, ਸੱਤ ਅੱਠ ਦਾ।
ਹਾਂਜੀ ਹਾਂਜੀ,
ਠੀਕ ਹੈ, ਤੋਰ ਕੇ ਕਰਮ ਵਾਲੀ ਇਹਨੂੰ ਵੀ।
ਲਓ ਜੀ ਜ਼ਰੂਰ।
ਲਓ ਜੀ।
ਸੂਆ ਭੈਣ ਭਰਾ ਕੋ ਆਪਦਾ ਜੱਜ ਕਰ ਲੇ ਤੇ ਜਾਂ ਉਹਨਾਂ ਦੱਸਿਆ ਕੋਈ ਚੌਥਾ ਵਾਲੇ, ਪੰਜਵਾਂ ਵਾਲੇ, ਦਸਵਾਂ ਵਾਲੇ ਆਪਦੀ ਸਮਝ ਗਾੜੀ ਆ ਜੀ ਅਗਲੀ।
ਹੂੰ, ਬਿਲਕੁਲ ਜੀ, ਇਹ ਆਪੋ ਆਪਣੀ ਸਮਝ ਹੈ। ਹਾਂ, ਲਓ ਜੀ, ਲਓ
ਹਾਂਜੀ ਹਾਂਜੀ, ਆਜੋ ਭਾਜੀ, ਆਜੋ, ਬਹਿ ਜਾਓ, ਬਹਿ ਜਾਓ, ਚਾਹ ਪਾਣੀ ਛਕਦੇ ਆ ਬਾਅਦ।
ਲਓ ਜੀ, ਲਓ ਜੀ।
ਕੋਨੇ ਕੋਨੇ ਕੋਨੇ।
ਨੀਲੀ ਰਾਵੀ ਚ ਆਉਂਦੀ ਉਦਾਂ ਇਹ ਮਾਰਕਿੰਗ ਨੀਲੀ ਰਾਵੀ ਚ।
ਹਾਂ, ਆ ਗਈ ਜੀ, ਆ ਗਈ, ਬਿਲਕੁਲ।
ਜੇ ਕੋਈ ਸੇਵਾ ਸੁਵਾ ਕਰੂ, ਚਲੋ ਜ਼ਿਆਦਾ ਨਹੀਂ ਆਪਾਂ ਆਂਦੇ, ਦੁੱਧ ਦਸ ਤੋਂ ਪਲੱਸ ਦੇਣਾ ਜਮਈ ਨੇ,
ਹੂੰ, ਹੁਣ ਅੱਠ ਆ
ਅੱਠ ਸੱਤ ਲੀਟਰ ਬੌਲਾ ਲਾਲੇ ਕੋ ਦੁੱਧ ਲਾ।
ਦੁੱਧ ਲਾ।
ਹਾਂਜੀ, ਅੱਠ ਆ ਆਪਾਂ ਸੱਤ ਅੱਠ।
ਬਿਲਕੁਲ ਜੀ।
ਹਾਂਜੀ,
ਤੇ ਰੇਟ ਕਿੰਨਾ ਜੀ ਇਹਦਾ?
ਰੇਟ ਭਾਜੀ ਬਿਲਕੁਲ ਹੀ ਜਾਇਜ਼ ਆ।
ਹਾਂਜੀ,
ਪਾਣੀ ਪੀ ਲਿਆਉਂਦੇ, ਪਾਣੀ ਫੜਾਓ ਵੀ।
ਲਓ ਜੀ,
ਇਹਦੀ ਭਾਜੀ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਹਾਂ, ਸੌ ਕਿਲੋਮੀਟਰ ਤੇ ਜਾਂ ਜਾਣ ਤੋਂ ਬਾਅਦ।
ਤਰੇਹਠ ਹਜ਼ਾਰ ਦੇ ਵਿੱਚ, ਬਾਹਠ ਦੀ ਕਰ ਦਈਏ, ਉਹਦੇ ਜਿੰਨੀ ਬਰਾਬਰ ਹੀ ਦੋਹਾਂ ਦੀ ਹਨਾ, ਬਾਹਠ ਹਜ਼ਾਰ ਦੇ ਵਿੱਚ ਪਹੁੰਚ।
ਇਹ ਵੀ ਗੱਡੀ ਕੋ ਆਦੇ ਉਨਾਹਠ ਹਜ਼ਾਰ ਦੀ ਪੂਰੀ।
ਬਿਲਕੁਲ ਸਹੀ ਗੱਲ ਹੈ।
ਹਾਂਜੀ
ਆ ਤੀਜੇ ਨੰਬਰ ਤੇ ਆ ਗਈ, ਇਹ ਵੀ ਸੂਈ ਸਵਾਈ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਜੈਡ ਬਲੈਕ ਨੂੰ।
ਭਾਜੀ, ਸੂਈ ਇਹ ਵੀ ਮਹੀਂ ਤਾਜੀ ਆ, ਸੂਆ ਜੇ ਮੈਂ ਦਾ ਤੁਸੀਂ ਆ ਸਰੀਰ ਬਾਡੀ ਸਟਰਕਚਰ ਚਲੋ ਜਿੱਦਾਂ ਦੀ ਉਹਨਾਂ ਸਾਂਭੀ ਉਦਾਂ ਦੀ ਮੈਂ ਆ।
ਹਾਂ,
ਮੈਂ ਦਾ ਮੂੰਹ ਪੱਖੋਂ ਵੇਖੋ ਤੁਸੀਂ,
ਹਾਂ, ਮੂੰਹ ਪੱਖੋਂ ਝੋਟੀ ਬੰਨ ਹੈ।
ਕੋਈ ਜ਼ਿਆਦੀ ਨਹੀਂ ਮਾੜੀ।
ਹਾਂ
ਬਾਕੀ ਚਲੋ ਜਿੱਦਾਂ ਦੀ ਅਗਲੇ ਸਾਂਭੀ ਆ ਜੀ ਉਦਾਂ ਦੇ ਪੈਸੇ ਵੱਟ ਲਏ, ਉਦਾਂ ਦੇ ਆਪਾਂ ਵੱਟਨੇ ਆ।
ਬਿਲਕੁਲ।
ਸੂਈ ਤਾਜੀ ਜੇ, ਇਹਦੇ ਥੱਲੇ ਵੀ ਬੌਲਾ ਲਾ ਲੇ, ਕੋ ਦੁੱਧ ਲਾ ਲੇ, ਅੱਠ ਆ ਕੋ ਸੱਤ ਲਾ ਲੇ।
ਹੂੰ ਅੱਛਾ, ਸੱਤ ਮੰਨ ਕੇ ਸੌਦਾ ਕਰਿਆ ਨਾ।
ਹਾਂਜੀ ਹਾਂਜੀ, ਮਗਰ ਇਹਦੇ ਵੀ ਕੱਟਾ, ਸਾਰੀਆਂ ਮਗਰ ਕੱਟੇ ਹੀ ਆ ਜੀ।
ਠੀਕ ਹੈ। ਕੱਟਾ ਆ ਗਿਆ, ਕੱਟਾ ਹੀ ਆ।
ਹਾਂਜੀ,
ਠੀਕ ਹੈ। ਲਓ ਜੀ, ਥੋੜਾ ਲਿਸ ਪੁਣਾ, ਬਾਕੀ ਤੇ ਸ਼ਕਲ ਤੋਂ ਤੇ ਨਵੀਂ ਲੱਗਦੀ।
ਚਲੋ ਜੀ ਉਹ ਮੁੱਲ ਵੀ ਉਦਾਂ ਦਾ ਹੀ ਆ ਜਿੱਦਾਂ ਦੀ।
ਬਾਕੀ ਜਿੰਨਾ ਮਰਜ਼ੀ ਸੂਆ ਲਾ ਲੇ, ਉਹ ਤੁਹਾਨੂੰ ਪਹਿਲੋਂ ਕੁਐਸਟ ਆ।
ਮੈਂ ਨਾ ਜੀ ਆਪਣੀ ਨੂੰ ਭਾਵੇਂ ਕੋਈ ਦਵਾਂ ਵਾਲੇ, ਆਪਾਂ ਨੂੰ ਨਹੀਂ ਇਹ ਗੱਲ
ਹਾਂ, ਦਸਵਾਂ ਲਾ ਲੇ ਭਾਵੇਂ ਕੋਈ ਦੂਜਾ ਲਾ ਲੇ, ਕਿਉਂਕਿ ਸਾਂਭਣ ਦੁੱਖੋਂ ਹੀ ਅੱਜ ਕੱਲ੍ਹ। ਲਓ ਜੀ, ਆ ਜਾਂਦੀ ਸ਼ਕਲ ਤੇ ਫੇਸ ਕੁਆਲਿਟੀ ਵੱਜੀ ਰਹੀ ਜੇ ਵਿਚਾਰੀ ਮੇਰੇ ਹਿਸਾਬ ਨਾਲ ਕਿ ਕਿੱਕਰ ਦੇ ਨਾਲ ਹੀ ਇੱਕੇ ਥਾਂ ਹੀ ਹੈ।
ਕਰਨੇ ਬੱਤੀ ਰਹੀ ਹਲੇ ਚੋਣ ਲੱਗਿਆ ਖੋਲ ਲੈਂਦੇ ਰਹੇ ਆ ਤੇ ਉਹ ਤਾਂ ਬੰਨ ਛੱਡ।
ਹਾਂ, ਇੱਕੇ ਥਾਂ ਹੀ ਵੱਜੀ ਰਹੀ ਕਰੇ, ਇਹਨੂੰ ਨਹੀਂ ਕਿਸੇ ਨੇ ਪੁੱਛਿਆ ਕਿ ਕਿੱਥੇ ਤੂੰ ਕਿੱਥੇ ਨਹੀਂ।
ਹਾਂਜੀ ਹਾਂਜੀ, ਨਹੀਂ ਆਪਾਂ ਤੇ ਹੁਣ ਚਲੋ ਮਹਾਰਾਜ ਦੀ ਮਿਹਰ ਸੇਵਾ ਵਾਲੇ ਥਾਂ ਘੱਲਣੀ ਆਪਾਂ, ਭਾਵੇਂ ਹਜ਼ਾਰ ਘੱਟ ਵੱਟ ਲਈਏ, ਘੱਲਣੀ ਆਪਾਂ ਸੇਵਾ ਵਾਲੇ ਥਾਂ।
ਬਹੁਤ ਮਾੜੀ ਉਹਨਾਂ ਦੀ ਹੈ ਸੇਵਾ ਵਾਲੇ ਥਾਂ ਤੇ।
ਹਾਂਜੀ ਹਾਂ,
ਫਿਰ ਇਹਦੀ ਕਿੰਨੀ ਕਰ ਦਈਏ?
ਛਪੰਜਾ 'ਚ ਪਹੁੰਚ ਕਰ ਦਈਏ, ਇੱਕ ਹਜ਼ਾਰ ਹੋਰ ਛੱਡ ਦਿੰਨੇ, ਪਚਵੰਜਾ 'ਚ ਪਹੁੰਚ, ਗੱਡੀ ਕੁਆਲ ਤੇ ਲੈ ਪੂਰੇ ਬਵੰਜਾ।
ਛਪੰਜਾ ਹੀ ਪਹੁੰਚ ਕਰ, ਬਵੰਜਾ ਹਜ਼ਾਰ ਦੀ।
ਹਾਂਜੀ
ਠੀਕ ਹੈ। ਤੇ ਆ ਗਈ ਨੀਲੀ ਰਾਵੀ ਹੈ ਨਾ, ਪਿਓਰ।
ਹਾਂਜੀ, ਨੀਲੀ ਦਾ ਇਹ ਨੀਲੀ ਦਾ ਇਹਦਾ ਸੂਆ ਤੀਜਾ ਦੇ, ਤੇ ਇਹਨੂੰ ਵੀ ਸੂਈ ਨੂੰ ਮੰਨ ਲਓ ਇਹਨਾਂ ਕੀ ਹੋਇਆ ਟਾਈਮ ਕੋਈ ਹਫਤਾ ਕੁ, ਹਫਤੇ ਤੋਂ ਕੋਈ ਦਸ ਦਿਨ ਆ, ਦਸਾਂ ਦਿਨਾਂ ਤੋਂ ਅੰਦਰ ਹਫਤਾ ਹੋਇਆ ਭਾਜੀ।
ਤੀਸਰਾ। ਅੱਛਾ, ਹਫ਼ਤਾ ਦਾ ਉਹ ਕੱਟਾ ਹੀ ਇਹਦੇ ਮਗਰ।
ਹਾਂ, ਕੱਟਾ ਮਗਰ ਤੇ ਇਹਦੇ ਮਗਰ ਕੱਟਾ ਜਿਹੜਾ ਉਹ ਹੀ ਨੀਲੀ ਦਾ ਜੀ।
ਚਲੋ ਤੋਰ ਦੀ। ਅੱਛਾ, ਕੱਟਾ ਉਹ ਦਿਖਾ ਦਿੰਨੇ ਆਪਾਂ, ਬੱਚੇ ਦਿਖਾਉਣੇ ਬਾਅਦ ਚ, ਪਹਿਲਾਂ ਮੈਂ ਇਹਦਾ ਤੋਰਾ ਚੈੱਕ ਕਰਵਾ ਦਈਏ।
ਹਾਂਜੀ ਹਾਂਜੀ, ਕੱਟਾ ਨੀਲੀ ਦਾ। ਹਾਂਜੀ ਹਾਂ, ਠੀਕ ਹੈ ਜੀ।
ਹੂੰ ਲਓ ਜੀ, ਦੁੱਧ ਅੱਠ ਹੋਊ,
ਅੱਠ ਆ ਜੀ ਇਹਦੇ ਥੱਲੇ ਪੱਕਾ ਅੱਠ ਆ।
ਅੱਠ ਕਿਲੋ।
ਹਾਂ,
ਲਓ ਜੀ, ਨੀਲੀ ਰਾਵੀ ਤੇ ਮਗਰ ਕੱਟਾਂ ਦੇ ਆ ਗਿਆ ਜੀ। ਲਓ ਜੀ,
ਮੈਂ ਨਾ ਭਾਜੀ ਕੱਦ ਵੱਡੇ ਦੀ ਆ, ਵੱਧ ਵੱਧ ਛੋਟੇ ਕੱਦ ਦੀ ਨਹੀਂ।
ਆਪਾਂ ਸੰਧੂ ਸਾਹਿਬ ਮੁੱਲ ਕਰਨੇ ਪਹੁੰਚ ਵਾਲੇ ਉਸ ਹਿਸਾਬ ਨਾਲ ਤੇ ਜਿਹੜੇ ਉਦਾਂ ਮੁੱਲ ਆ ਸਿਰਫ ਦੋ ਹਜ਼ਾਰ ਪੰਜੀ ਪੰਜੀ ਸੌ ਕਮਾਈ ਆ।
ਬਿਲਕੁਲ ਜੀ ਬਿਲਕੁਲ।
ਅਗਲਾ ਉਹ ਵੀ ਜਾਇਜ਼ ਆਈਆਂ, ਜਾਇਜ਼ ਹੀ ਦੇਣੀਆਂ ਆਪਾਂ।
ਹਾਂ
ਇਹ ਆ ਵੀ ਚਲੋ ਮਹਾਰਾਜ ਦੀ ਮਿਹਰ ਨਾਲ, ਚਲੋ ਮਹਾਰਾਜ ਨੇ ਡਿਊਟੀ ਲਾਈ ਆ, ਉਹ ਪੰਜਾਂ ਚੌਂ ਘਰਾਂ ਨੂੰ ਦੁੱਧ ਪਿਆ ਦਈਦਾ ਰੋਜ਼ ਦਾ।
ਬਿਲਕੁਲ ਜੀ। ਤੇ ਰੇਟ ਨਾ ਸ਼ਾਹ ਜੀ ਫਿਰ
ਬਿਲਕੁਲ ਜਾਇਜ਼ ਹੈ ਜੀ, ਅਠਾਹਠ ਹਜ਼ਾਰ ਤੇ ਪਹੁੰਚ ਕਰ ਦਈਏ, ਹਜ਼ਾਰ ਛੱਡ ਦਾਂਗੇ, ਪੂਰੇ ਸਤਾਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੁਆਲ ਦੀ ਲੈ ਆਊਗਾ, ਚੌਂਹਠ ਹਜ਼ਾਰ ਦੀ ਨਹੀਂ।
ਅਠਾਹਠ ਹਜ਼ਾਰ ਦੀ ਦੇ ਦਿਓ।
ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।